ਅੱਲਾ ਯੱਲਾ ਆਖਾਂਗਾ ਮੈਂ ਗੁਰਦਾਰੇ ਵਿੱਚ ਨਾਮ ਰਾਮ ਦਾ ਬੁਲਾਗਾ ਮੈਂ ਕਰ ਖੁਦਾ ਦੇ ਜਾ ਕੇ ਬਲੂ ਨੂੰ ਬੱਤੀਆਂ ਤੇ ਮੈਂ ਸੁਦੇ ਕਰ ਜਾ ਕੇ ਰੋਜ਼ਾ ਖੋਲਾਂਗਾ ਇਕਦਾਂਟਾ ਅਠ ਹੈ ਪੜਿਆ ਇੱਕ ਨੂੰ ਜਪਦਾ ਹਾਂ ਨਾਨਕ ਦਾ ਪੁੱਤ ਹਾਂ ਤੇਰਾ ਤੇਰਾ ਤੋ ਲਾਂਗਾ ਨਾਨਕ ਦਾ ਪੁੱਤ ਹਾਂ ਤੇਰਾ ਤੇਰਾ ਤੋ ਲਾਂਗਾ ਪਾਵਨ ਹੈ ਜਲ ਗੰਗਾ ਤੇ ਹਰਮੰਦਰ ਦਾ ਇਹ ਚੌਧਰ ਦਾ ਸਾਰਾ ਝਗੜਾ ਨਹੀਂ ਕੋਈ ਅੰਦਰ ਦਾ ਇਹ ਚੌਦਰ ਦਾ ਸਾਰਾ ਝਗੜਾ ਨਹੀਂ ਕੋਈ ਅੰਦਰ ਦਾ ਤੇ ਇੱਕੇ ਹੀ ਰੁੱਖ ਦੀਆਂ ਆਪਸ ਵਿੱਚ ਸ਼ਾਖਾਂਾਂ ਲੜਦੀਆਂ ਨੇ ਤੇ ਮੈਂ ਹਰ ਨਫ਼ਰਤ ਵਿੱਚ ਪਿਆਰ ਪਤਾਸਾ ਖੋਲਾਂਗਾ ਨਾਨਕ ਦਾ ਪੁੱਤ ਹਾਂ ਤੇਰਾ ਤੇਰਾ ਤੋਂ ਲਾਂਗਾ ਔਰ ਇਹ ਜੋ ਲਹਿਰ ਮੇਰੇ ਭਰਾਵਾਂ ਨੇ ਸ਼ੁਰੂ ਕੀਤੀ ਹੈ ਇਹਦੀ ਨਜ਼ਰ ਇੱਕ ਛੋਟਾ ਜਿਹਾ ਸ਼ੇਰ ਇੱਕ ਦੀਓ ਲਾਦ ਸਾਰੇ ਕੌਣ ਆਮ ਕੌਣ ਖਾਸੇ ਓਸ ਇੱਕ ਦੀਓ ਲਾਦ ਸਾਰੇ ਕੌਣ ਆਮ ਕੌਣ ਖਾਸੇ ਤੇ ਸਾਂਝੀ ਆਇਬਾਦ ਤਾਂ ਸਾਂਝੀ ਅਰਦਾਸ ਓ ਸਾਂਝੀ ਆਇਬਾਦ ਤਾਂ ਤੇ ਸਾਂਝੀ ਅਰਦਾਸ ਏ ਕੋਈ ਪਰਵਾਰ ਬੈਠਾ ਇਹ ਕੋਈ ਪਰਵਾਰ ਬੈਠਾ ਤੇ ਕੌਣ ਇੱਥੇ ਗੈਰ ਜੀ ਹਲੇ ਮੀਆਂ ਮੁਹੱਬਤਾਂ ਦੀ ਚੱਲ ਪਈ ਏ ਲੈਰ ਜੀ ਹਲੇ ਮੀਆਂ ਮੁਹੱਬਤਾਂ ਦੀ ਚੱਲ ਪਈ ਏ ਲੈਰ ਜੀ ਅੱਲਾ ਇਲਾ ਆਖਾਂਗਾ ਮੈਂ ਗੁਰਦਾਰੇ ਵਿੱਚ ਨਾਮ ਰਾਮ ਦਾ ਬੁਲਾਗਾ ਮੈਂ ਕਰ ਖੁਦਾ ਦੇ ਜਾ ਕੇ ਬਣੂ ਮੋਮਬਤੀਆਂ ਤੇ ਮੈ ਜੀਸੂ ਦੇ ਕਰ ਜਾ ਕੇ ਰੋਜ਼ਾ ਖੋਲਾਦਾ ਇੱਕ ਦਤ ਅਠ ਹੈ ਪੜਿਆ ਇੱਕ ਨੂੰ ਜਪਦਾ ਹਾਂ ਨਾਨਕ ਦਾ ਪੁੱਤ ਹਾਂ ਤੇਰਾ ਤੇਰਾ ਤੋ ਲਾਂਗਾ ਨਾਨਕ ਦਾ ਪੁੱਤ ਹਾਂ ਤੇਰਾ ਤੇਰਾ ਤੋ ਲਾਂਗਾ ਪਾਵਨ ਹੈ ਜਲ ਗੰਗਾ ਤੇ ਹਰ ਮੰਦਰ ਦਾ ਇਹ ਚੌਧਰ ਦਾ ਸਾਰਾ ਝਗੜਾ ਨਹੀਂ ਕੋਈ ਅੰਦਰ ਦਾ ਇਹ ਚੌਧਰ ਦਾ ਸਾਰਾ ਝਗੜਾ ਨਹੀਂ ਕੋਈ ਅੰਦਰ ਦਾ ਤੇ ਇੱਕ ਈ ਰੁਖ ਦੀਆਂ ਆਪਸ ਵਿੱਚ ਸ਼ਾਖਾਂ ਆ ਲੜਦੀਆਂ ਨੇ ਤੇ ਮੈਂ ਹਰ ਨਫ਼ਰਤ ਵਿੱਚ ਪਿਆਰ ਪਤਾਸਾ ਕੋਲਾਂਗਾ ਨਾਨਕ ਦਾ ਪੁੱਤ ਹਾਂ ਤੇਰਾ ਤੇਰਾ ਤੋਂ ਲਾਂਗਾ ਅਰੇ ਜੋ ਲਹਿਰ ਮੇਰੇ ਭਰਾਵਾਂ ਨੇ ਸ਼ੁਰੂ ਕੀਤੀ ਹੈ ਇਹਦੀ ਨਜ਼ਰ ਇੱਕ ਛੋਟਾ ਜਿਹਾ ਸ਼ੇਰ ਕਿ ਇੱਕ ਦੀ ਓਲਾਦ ਸਾਰੇ ਕੌਣ ਆਮ ਕੌਣ ਖਾਸੇ ਓਸ ਇੱਕ ਦੀ ਓਲਾਦ ਸਾਰੇ ਕੌਣ ਆਮ ਕੌਣ ਖਾਸੇ ਤੇ ਸਾਂਝੀ ਆਇਬਾਦ ਤਾਂ ਸਾਂਝੀ ਅਰਦਾਸ ਓ ਸਾਂਝੀ ਆਇਬਾਦ ਤਾਂ ਤੇ ਸਾਂਝੀ ਅਰਦਾਸ ਇਕ ਕੋਈ ਪਰਵਾਰ ਬੈਠਾ ਇਹ ਇਕ ਕੋਈ ਪਰਵਾਰ ਬੈਠਾ ਤੇ ਕੌਣ ਇੱਥੇ ਗੈਰ ਜੀ ਹਲੇ ਮੀਆਂ ਮੁਹੱਬਤਾਂ ਦੀ ਚੱਲ ਪਈ ਏ ਲੈਰ ਜੀ ਹਲੇ ਮੀਆਂ ਮੁਹੱਬਤਾਂ ਦੀ ਚੱਲ ਪਈ ਏ ਲੈਰ ਜੀ